ਬਾਬਾ ਜੀ।
ਕੋਈ ਨਹੀਂ, ਠੀਕ ਹੈ, ਠੀਕ ਹੈ ਬਾਬਾ ਜੀ, ਕੋਈ ਗੱਲ ਨਹੀਂ।
ਨਹੀਂ, ਅੱਗੇ ਹਸਪਤਾਲ ਕਿੱਥੇ ਹੈ? ਉਹ ਐਂ ਐਂ ਢੋ ਲਾ ਲਓ, ਉਹ ਐਂ ਲੈ ਜਾਓ, ਲਾਓ ਲਾਓ ਲਾਓ।
ਤੇ ਲੁਧਿਆਣਾ ਤੋਂ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਵੱਲੋਂ ਇੱਕ ਬਜ਼ੁਰਗ ਦੀ ਜਾਨ ਬਚਾਈ ਗਈ ਹੈ। ਜੀ ਹਾਂ, ਰਾਜਾ ਵੜਿੰਗ ਆਪਣੇ ਕਾਫਲੇ ਨਾਲ ਬੂਥ ਤੇ ਜਾ ਰਹੇ ਸੀ। ਇਸ ਦੌਰਾਨ ਰਸਤੇ ਵਿੱਚ ਇੱਕ ਬਜ਼ੁਰਗ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਨੂੰ ਕਿ ਰਾਜਾ ਵੜਿੰਗ ਵੱਲੋਂ ਤੁਰੰਤ ਰਾਹਤ ਦਿੱਤੀ ਗਈ ਅਤੇ ਉਹਨਾਂ ਨੂੰ ਚੁੱਕ ਕੇ ਆਪਣੀ ਪਾਇਲਟ ਗੱਡੀ ਰਾਹੀਂ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਰਾਜਾ ਵੜਿੰਗ ਅਤੇ ਉਹਨਾਂ ਦੇ ਸਾਥੀ ਮੁਲਾਜ਼ਮ ਇਸ ਬਜ਼ੁਰਗ ਦੀ ਮਦਦ ਕਰ ਰਹੇ ਨੇ। ਕਿਹਾ ਜਾ ਰਿਹਾ ਸੀ ਕਿ ਰਸਤੇ ਵਿੱਚ ਪਸ਼ੂ ਆਉਣ ਨਾਲ ਬਜ਼ੁਰਗ ਥੱਲੇ ਡਿੱਗ ਗਏ ਸੀ, ਜਿਸ ਕਾਰਨ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਇਸ ਤੋਂ ਬਾਅਦ ਜਦੋਂ ਰਾਜਾ ਵੜਿੰਗ ਉੱਥੋਂ ਗੁਜ਼ਰ ਰਹੇ ਸੀ ਤਾਂ ਉਹਨਾਂ ਵੱਲੋਂ ਬਜ਼ੁਰਗ ਨੂੰ ਚੁੱਕਿਆ ਗਿਆ, ਉਹਨਾਂ ਨੂੰ ਪਾਣੀ ਆਦਿ ਪਿਲਾਇਆ ਗਿਆ ਅਤੇ ਆਪਣੀ ਗੱਡੀ ਰਾਹੀਂ ਹਸਪਤਾਲ ਭੇਜਿਆ ਗਿਆ।
ਅੱਗੇ ਹਸਪਤਾਲ ਕਿਹੜਾ ਹੈ? ਗਾਂ ਬੱਚੀ ਗਾਂ। ਆ ਗੱਡੀ ਕਿਹਦੀ ਹੈ? ਇਹ ਗੱਡੀ ਕਿਹਦੀ ਹੈ? ਬਾਬਾ ਜੀ।
ਕੋਈ ਨਹੀਂ, ਠੀਕ ਹੈ, ਠੀਕ ਹੈ ਬਾਬਾ ਜੀ, ਕੋਈ ਗੱਲ ਨਹੀਂ।
ਨਹੀਂ, ਅੱਗੇ ਹਸਪਤਾਲ ਕਿੱਥੇ ਹੈ?
ਲਾਤਾ 112।
ਹੈ?
ਛਾਵੇਂ ਲਿਆਓ ਬਾਈ, ਉਧਰ ਜਿਪਸੀ ਚ ਲਿਆਓ, ਜਿਪਸੀ ਚ ਲਿਆਓ।
ਓ ਯਾਰ, ਨਾਂ ਨੰਬਰ ਦੇਖ। ਉਹ ਕਈ ਵਾਰੀ ਹੁੰਦਾ ਨਾ, ਹੈਲੋ, ਇਹਨਾਂ ਦਾ ਨਾਂ ਤੇ ਨੰਬਰ ਲਿਖ ਲੈ, ਕਿਹੜਾ ਪਿੰਡ ਆ। ਗੱਡੀ ਆ। ਉਹ ਕਈ ਵਾਰੀ ਮੁੜ ਕੇ ਤੁਸੀਂ ਇਹ ਆ ਤੁਹਾਡੀ ਕਾਰ ਹੈ ਆਲਟੋ? ਤੁਸੀਂ ਕਿੱਥੋਂ? ਹੈਲੋ, ਇਹਦਾ ਨਾਂ ਨੰਬਰ ਲਿਖ ਲੈ ਬਾਈ ਦਾ। ਠੀਕ ਹੈ, ਇਹਨੂੰ ਹਸਪਤਾਲ ਲੈ ਕੇ ਜਾਈਏ ਨਾ ਸਿੱਧਾ ਉਦੋਂ ਨੂੰ ਤਾਂ। ਤੁਸੀਂ ਤੁਹਾਨੂੰ ਜਾਣਦੇ ਹੋ?
ਨਹੀਂ ਨਹੀਂ, ਇਸ ਤੋਂ ਪਿੱਛੇ ਹੀ ਆ ਰਹੇ।
ਉਹ ਐਂ ਐਂ ਢੋ ਲਾ ਲਓ, ਉਹ ਐਂ ਲੈ ਜਾਓ, ਲਾਓ ਲਾਓ ਲਾਓ। ਉਹ ਜੁੱਤੀ ਹੈ ਇਹਦੀ ਬਾਬੇ ਦੀ, ਉਹ ਜੁੱਤੀ ਰੱਖ ਦੇ ਜਿਪਸੀ 'ਚ।
ਸਤਿ ਸ਼੍ਰੀ ਅਕਾਲ ਜੀ ਰਾਜਾ ਜੀ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂ।
ਸਟ੍ਰੈਚਰ ਲਿਆ।
ਹਾਂ।
ਤਾਂ ਦੱਸ ਦਈਏ ਕਿ ਪੰਜਾਬ ਵਿੱਚ ਅਵਾਰਾ ਪਸ਼ੂ ਵੱਡੀ ਸਮੱਸਿਆ ਬਣੇ ਹੋਏ ਨੇ। ਸੜਕਾਂ ਤੇ ਘੁੰਮਦੇ ਅਵਾਰਾ ਪਸ਼ੂ ਰੋਜ਼ਾਨਾ ਲੋਕਾਂ ਦੀ ਜਾਨ ਲੈ ਰਹੇ ਨੇ। ਇਸ ਦੇ ਨਾਲ ਹੀ ਗਰਮੀ ਵੀ ਆਪਣਾ ਪੂਰਾ ਕਹਿਰ ਦਿਖਾ ਰਹੀ ਹੈ। ਅਜਿਹੇ ਵਿੱਚ ਜੇਕਰ ਕਿਸੇ ਦਾ ਵੀ ਐਕਸੀਡੈਂਟ ਹੁੰਦਾ ਹੈ ਜਾਂ ਫਿਰ ਕਿਸੇ ਨਾਲ ਕੋਈ ਹਾਦਸਾ ਵਾਪਰਦਾ ਹੈ, ਤਾਂ ਗਰਮੀ ਕਾਰਨ ਉਸ ਦੇ ਹਾਲਾਤ ਹੋਰ ਵੀ ਬਦਤਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਹੁਣ ਜਦੋਂ ਰਾਜਾ ਵੜਿੰਗ ਨੇ ਇਸ ਬਜ਼ੁਰਗ ਨੂੰ ਸੜਕ ਤੇ ਤੜਪਦੇ ਦੇਖਿਆ, ਤਾਂ ਰਾਜਾ ਵੜਿੰਗ ਅਤੇ ਉਹਨਾਂ ਦੇ ਸਾਥੀ ਮੁਲਾਜ਼ਮ ਤੁਰੰਤ ਇਸ ਬਜ਼ੁਰਗ ਦੀ ਮਦਦ ਲਈ ਪਹੁੰਚੇ। ਉਹਨਾਂ ਨੂੰ ਪਾਣੀ ਆਦਿ ਪਿਲਾਇਆ ਗਿਆ, ਉਹਨਾਂ ਨੂੰ ਥੋੜੀ ਰਾਹਤ ਦੇ ਕੇ ਗੱਡੀ ਵਿੱਚ ਬਿਠਾ ਕੇ ਹਸਪਤਾਲ ਪਹੁੰਚਾਇਆ ਗਿਆ, ਜਿਸ ਤੋਂ ਬਾਅਦ ਹੁਣ ਲੋਕ ਰਾਜਾ ਵੜਿੰਗ ਦੀਆਂ ਤਾਰੀਫਾਂ ਕਰ ਰਹੇ ਨੇ। Bureau report, Central Punjab TV.